ਹਾਂਜੀ ਭਾਜੀ ਕੀ ਨਾਮ ਆਪਣਾ ਕੀ ਗੱਲ ਕੀ ਹੋਈ ਮੇਰਾ ਨਾਮ ਰਸੀ ਗੱਸੀਆ ਭਾਜੀ ਮੈਂ ਜੋ ਕਿ ਉਹਨਾਂ ਦਾ ਮੈਨੇਜਮੈਂਟ ਕਰਦਾ ਜੀ ਆਪਣਾ ਸ਼ੋਲਾ ਘਰ ਹੈ ਬਟਾਲਾ ਚੋਂ ਤੋਂ ਤੇ ਇਧਰੋਂ ਫਰੋੜੇ ਖਾਂ ਚਲੇ ਦੀ ਭਾਜੀ ਤੇ ਉਹ ਮੋਟਰ ਤੋਂ ਨਿਕਲਣ ਲੱਗੇ ਨੇ ਆਪਾਂ ਭਈ ਤੇ ਆਪ ਐਨ ਸਾਨੂੰ ਉੱਥੇ ਗੁੰਨਾਣ ਚੋਂ ਨਹੀਂ ਇੱਕੋ ਮਗਰ ਲੱਗੇ ਸਾਡੇ ਮੁੰਡੇ ਤਿੰਨੇ ਹੀ ਨੇ ਦੀ ਦਾਤ ਫੜੇਗਾ ਛੋਟੇ ਬੜੇ ਨਾਲ ਤਾਂ ਐਨਾ ਨਾ ਅੱਗੇ ਮੋੜ ਤੇ ਲਾ ਕੇ ਗੱਡੀ ਦੇ ਦਾਤ ਮਰ ਜਾਣਾ ਪਹਿਲਾਂ ਜੀ ਤਾਂ ਫਿਰ ਗੱਡੀ ਵਿੱਚ ਮਰ ਜੇ ਆਪਾਂ ਇਹਨਾਂ ਰੋਕ ਗਿਆ ਮਤਲਬ ਰੋਟ ਗਿਆ ਬਾਜ ਫੜੇ ਆ ਫੇਰ ਫੜਦੇ ਟੈਕਰ ਲਗੇ ਦੋਨੇ ਭੱਜ ਗਏ ਜੀ ਇੱਕ ਇਹਣਾ ਫੜਿਆ ਆਪਾਂ ਆ ਅੰਦਰ ਵੀ ਇਹਨਾਂ ਕੋ ਫੋਨ ਪਾੜੇ ਨਿਕਲੇ ਚੋਰੀ ਦੇ ਮੇਰਾ ਜੀ ਜੋੜੀ ਹੈ ਜੀ ਦੇਖਿਆ ਮੋਟਰਸਾਈਕਲ ਦੀ ਚੋਰੀ ਦਾ ਵਾ ਤੇ ਦਾਦ ਵੀ ਇਹਨੇ ਫੜੇ ਗਿਆ ਦੋਏ ਨੇ ਭੱਜ ਗਏ ਇੱਕ ਤਾਂ ਨੇ ਆਪਣੀ ਕੀ ਦਵੇ اتنا ਸ਼ੂਭੂ ਦਵੇ ਜੀ ਗੱਡੀ ਕੌਣ ਕੌਣ ਸੀ ਬਾਜੀ ਗੱਡੀ ਇਹ ਹਸਬੰਡ ਵਾਈਫ ਦੀ ਜੋਤੀ ਬੁਦੀ ਸੀ ਤੇ ਨਾਲ ਉਹਦੇ ਹਸਬੰਡ ਸੀ ਉਸਮਾਨ ਜੀ ਹਾਂ ਕੋਈ ਨਸ਼ਾ ਵਗੈਰਾ ਕੀਤਾ ਹੋਇਆ ਇਹਨਾਂ ਨੇ ਹਾਂਜੀ ਕੋਈ ਨਸ਼ਾ ਵਗੈਰਾ ਕੀਤਾ ਇਹਨਾਂ ਨੇ ਭਈ ਨਸ਼ਾ ਕੀਤਾ ਵੇ ਅੱਖਾਂ ਜੜੀਆਂ ਪਈਆਂ ਕੋਈ ਹੋਸ਼ ਨਹੀਂ ਉਹਨੂੰ ਫਸੀ ਜਾਂਦਾ ਉੱਧਰ ਬੈਠਾ ਵੇ ਜੀ ਪੁਲਿਸ ਨੂੰ ਮੌਕੇ ਤੇ ਸਾਦੇ ਦਿੱਤਾ ਸੀਗਾ ਹਾਂਜੀ ਸਾਦੇ ਲਿਆ ਸੀ ਅਗੇ ਸੀ ਪੁਲਿਸ ਮੌਕੇ ਜਾਵੇ